ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੰਮ੍ਰਿਤ ਸਿੰਘ Wahegurupura Natural Farm ਤੋਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਪਿਛਲੇ 2 ਕੁ ਸਾਲਾਂ ਤੋਂ ਜਿਹੜਾ ਬੀਜਾਂ ਦਾ ਕੰਮ ਹੈ ਉਹ ਸ਼ੁਰੂ ਕੀਤਾ ਹੋਇਆ। ਅਸੀਂ ਸੋਚਦੇ ਹਾਂ ਵੀ ਜਿਹੜੇ ਸਾਡੇ ਵਿਰਾਸਤੀ ਬੀਜ ਨੇ ਉਹਨਾਂ ਨੂੰ ਬਚਾਉਣ ਲਈ ਸਾਰੇ ਹੀ ਕਿਸਾਨ ਆਪਣੇ ਬੀਜ ਆਪ ਬਣਾਉਣ, ਅਤੇ ਇੱਕ ਆਪਾਂ ਮੁਹਿੰਮ ਵੀ ਚਲਾਈ ਆਪਣੀ ਖੇਤੀ ਆਪਣੇ ਬੀਜ ਤਹਿਤ। ਜਿਹੜਾ ਅੱਜ ਆਪਾਂ ਗੱਲ ਕਰਾਂਗੇ ਉਹ ਸ਼ਲਗਮ ਦੇ ਬੀਜ ਦੀ ਗੱਲ ਕਰਾਂਗੇ, ਕਿਉਂਕਿ ਹੁਣ 25 ਕੁ ਦਸੰਬਰ ਦਾ ਟਾਈਮ ਹੈ। ਸ਼ਲਗਮ ਨੇ ਜਿਹੜੇ ਉਹ ਬਿਲਕੁਲ ਆਪਣੇ ਕੋਲੇ ਬੀਜ ਬਣਾਉਣ ਲਈ ਤਿਆਰ ਹੋ ਚੁੱਕੇ ਨੇ। ਆਪਾਂ ਸਭ ਤੋਂ ਪਹਿਲਾਂ ਸਿਲੈਕਸ਼ਨ ਕਰਨੀ ਹੈ ਜਿਹੜੀ, ਪਹਿਲਾਂ ਤਾਂ ਇਹ ਕਿਸਮ ਦੀ ਗੱਲ ਕਰਦੇ ਹਾਂ। ਜਿਹੜੀ ਇਹ ਕਿਸਮ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਜਿਹੜੀ ਆਪਣੀ ਵੈਜੀਟੇਬਲ ਸੀਡ ਕਿੱਟ ਹੈ, ਉਹਦੇ ਵਿੱਚੋਂ ਨਿਕਲਦੀ ਹੈ ਵਾਈਟ ਟਰਨਿਪ। ਇਹਨੂੰ ਆਪਾਂ ਮਤਲਬ ਹੁਣ ਜਿਹੜਾ ਬੀਜ ਹੈ ਉਹ ਬਣਾਉਣਾ ਹੈ। ਬਣਾਉਣ ਲਈ ਜਿਹੜੇ ਇਹਦੇ ਪੱਤੇ ਨੇ ਤਕਰੀਬਨ 5 ਕੁ ਇੰਚ ਛੱਡ ਕੇ ਇਹ ਕੱਟ ਦਿਆਂਗੇ। ਇਹ ਕੱਟਣ ਤੋਂ ਬਾਅਦ ਜਿਹੜੀ ਇਹਦੀ ਥੱਲੇ ਆਹ ਬਣੀ ਹੋਈ ਹੈ ਪੂਛ ਜੀ, ਇਹ ਵੀ ਕੱਟ ਦਿਆਂਗੇ ਜੜ੍ਹ। ਅਤੇ ਹੁਣ ਜਿਹੜਾ ਇਹਦਾ ਬੀਜ ਹੈ ਉਹ ਇਸ ਤਰ੍ਹਾਂ ਆਹ ਵੱਟਾਂ ਬਣਾਈਆਂ ਹੋਈਆਂ ਨੇ ਆਪਣੇ ਕੋਲੇ, ਬੈੱਡ ਵੀ ਬਣਾ ਸਕਦੇ ਹੋ, ਵੱਟ ਵੀ ਬਣਾ ਸਕਦੇ ਹੋ। ਇਹਦੇ ਵਿੱਚ ਹੁਣ ਆਪਾਂ ਇਹਨੂੰ ਸਾਰੇ ਨੂੰ ਨੱਪ ਦੇਣਾ। ਇਸ ਤਰ੍ਹਾਂ ਜਿਹੜਾ ਸ਼ਲਗਮ ਦਾ ਬੀਜ ਹੈ ਉਹ ਆਪਾਂ ਲਾਉਣਾ ਹੈਗਾ। ਇਹਦੇ ਲਾਉਣ ਤੋਂ ਬਾਅਦ ਜਿਹੜੀ ਇਹਦੀ ਦੂਰੀ ਹੈ, ਜਿਵੇਂ ਆਪਾਂ ਅਗਲੇ ਸ਼ਲਗਮ ਦੀ ਜਿਹੜੀ ਗੱਲ ਕਰਦੇ ਹਾਂ ਦੂਰੀ ਦੀ, ਉਹ ਤਕਰੀਬਨ 9-10 ਇੰਚ 'ਤੇ ਲਾਵਾਂਗੇ। 9-10 ਇੰਚ 'ਤੇ ਲਾਉਣ ਤੋਂ ਬਾਅਦ ਇਹਨੂੰ ਆਪਾਂ ਉਵੇਂ ਉਸੇ ਤਰ੍ਹਾਂ ਮਿੱਟੀ ਨਾਲ ਭਰ ਦਾਂਗੇ, ਤਾਂ ਕਿ ਜਿਹੜੀ ਜਦੋਂ ਅੱਗੇ ਆਪਣਾ ਬੂਟਾ ਵੱਡਾ ਹੋਊਗਾ, ਬੀਜ 'ਤੇ ਜਾਊਗਾ, ਇਹ ਗਿਰੇ ਨਾ, ਡਿੱਗੇ ਨਾ। ਜਦੋਂ ਡਿੱਗਣ ਵਾਲਾ ਹੋਊਗਾ, ਆਪਾਂ ਇੱਧਰੋਂ ਨਾਲੇ ਤਾਂ ਗੁਡਾਈ ਹੋ ਜੂਗੀ, ਨਾਲੇ ਇਹਨੂੰ ਚੱਕ ਕੇ ਮਿੱਟੀ ਲਾ ਦਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਜਿਵੇਂ ਇਸ ਤਰ੍ਹਾਂ ਹੀ 8-8 9-10 ਇੰਚ 'ਤੇ ਪੌਦੇ ਤੋਂ ਪੌਦਾ ਲਾਉਣਾ ਹੈਗਾ। ਇਹ ਬੀਜ ਬਣਾਉਣ ਦਾ ਜਿਹੜਾ ਸ਼ਲਗਮ ਦਾ ਤਰੀਕਾ ਹੈ, ਇਸ ਤਰ੍ਹਾਂ ਸ਼ਲਗਮ ਦਾ ਬੀਜ ਹੈ ਜਿਹੜਾ ਉਹ ਬਣਦਾ। ਸਾਨੂੰ ਮਤਲਬ ਇਹਦਾ ਜਿਹੜਾ ਟੇਸਟ ਹੈ, ਟੇਸਟ ਵੀ ਬਹੁਤ ਵਧੀਆ ਅਤੇ ਲੋਕ ਇਹਨੂੰ ਪਸੰਦ ਬਹੁਤ ਕਰਦੇ ਨੇ ਜਿਹੜੇ ਖਪਤਕਾਰ ਨੇ। ਜਦੋਂ ਵੀ ਅਸੀਂ ਸ਼ਲਗਮ 10-20 ਕਿੱਲੋ ਮੰਡੀ ਲੈ ਕੇ ਜਾਂਦੇ ਹਾਂ ਤਾਂ ਇਹ ਸ਼ਲਗਮ ਨੂੰ ਵਧੀਆ ਪਸੰਦ ਕੀਤਾ ਜਾਂਦਾ। ਖਾਣ ਦੇ ਵਿੱਚ ਇਹਦਾ ਟੇਸਟ ਵੀ ਬਹੁਤ ਵਧੀਆ। ਧੰਨਵਾਦ ਦੋਸਤੋ।